ਭਾਬੀ, ਕੀ ਗੱਲ ਹੋਣ ਡਈ ਹੈ?
ਗੱਲ ਤੇ ਕੋਈ ਵੀ ਨਹੀਂ, ਉਦਾਂ ਹੀ ਮੈਨੂੰ ਸਮਝਾਉਣ ਡਈ ਸੀ।
ਨਹੀਂ, ਫੋਨ ਫਾਨ ਦਾ ਕੀ ਸ਼ੱਕ ਸੁੱਕ ਦਾ ਗੱਲ ਹੋਣ ਡਈ?
ਕੋਈ ਫੋਨ ਦਾ ਨਹੀਂ, ਕੋਈ ਸ਼ੱਕ ਦਾ ਨਹੀਂ। ਤੈਨੂੰ ਤੇ ਉਹ ਕੀ ਪਤਾ ਤੂੰ ਕੀ- ਤੈਨੂੰ ਕੀ ਲੱਗਣ ਡਿਆ ਵਾ?
ਮੈਂ ਗੱਲਾਂ ਸੁਣ ਡਿਆ ਖਲੋ ਕੇ।
ਕਾਹਦੀਆਂ ਗੱਲਾਂ ਸੁਣ ਡਿਆ ਸੀ?
ਤੇ ਕੁੜੀ ਕੁੜੀ ਦੇ ਗੱਲ ਟਾਇਰ ਪਾਤਾ, ਇਦਾਂ ਸਾੜਤਾ, ਕੀ ਚੱਕਰ ਹੋ ਗਿਆ?
ਉਹ ਤੇ ਭਰਾਵਾ ਕਹਿੰਦੇ ਹੁੰਦੇ ਨਾ, ਸਮਝਾਉਣਾ ਪੈਂਦਾ ਜਦੋਂ ਧੀਆਂ ਜਵਾਨ ਹੋ ਜਾਣ। ਮੈਂ ਤੇ ਉਤਨਾ ਨੂੰ ਗੱਲਾਂ ਬਾਤਾਂ ਸਮਝਾਉਣ ਡਈ ਹਾਂ ਵੀ ਫੋਨ ਆਉਣ ਡਿਆ ਸੀ ਨਾ ਮਨਪ੍ਰੀਤ ਦਾ, ਤੇ ਫਿਰ ਮੇਰੇ ਮਨ 'ਚ ਥੋੜਾ ਜਿਹਾ ਸ਼ੱਕ ਜਿਹਾ ਹੋ ਗਿਆ ਤੇ ਮੈਨੂੰ ਲੱਗਿਆ ਖਰੇ ਉਹ ਮਨਪ੍ਰੀਤ ਦਾ ਨਹੀਂ ਹੈਗਾ, ਤੇ ਪਰ ਹੈ ਮਨਪ੍ਰੀਤ ਹੀ।
ਭਾਬੀ, ਜੇ ਕੋਈ ਗੱਲ ਹੈਗੀ ਆ ਤੇ ਗਲਤੀ ਕੀਤੀ ਆ, ਸਾਰੇ ਜ਼ਿੰਮੇ ਤੇਰੇ ਉੱਤੇ ਹੋਣੀ ਭਾਬੀ।
ਮੇਰੇ ਤੇ
ਹੋਰ ਬੌਸ ਬਣਨ ਆ ਗਿਆ ਉੱਤੇ, ਵੇਖ ਲਾ।
ਗੱਲ ਬੋਲ ਬੋਲ ਨਹੀਂ ਹੈਗੀ, ਤੂੰ ਚੁੱਪ ਕਰ, ਸਾਡੀ ਗੱਲ ਹੋਣੀ ਨਾ, ਤੈਨੂੰ ਕਿਹਾ ਬੋਲਣਾ ਜੀ।
ਮੰਨੇ, ਠੰਡ ਰੱਖ, ਮੇਰੀ ਗੱਲ ਸੁਣ, ਹਜੇ ਕੋਈ ਗੱਲ ਇਹੋ ਜਿਹੀ ਨਹੀਂ ਹੈਗੀ। ਮੈਂ ਸਮਝਾਤਾ ਵਾ, ਉਹ ਸਮਝਦਾਰ ਆ, ਉਹਨੂੰ ਸਮਝ ਗਈ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੂੰ ਡਰਨਾ।
ਜੇ ਸਮਝ ਗਈ ਠੀਕ ਵਾ, ਨਹੀਂ ਤੇ ਮੈਂ ਗੱਲ ਵੜ ਦੇਣਾ ਇਹਦਾ, ਜੇ ਗੱਲ ਕੋਈ ਨਿਕਲੀ ਕੋਈ ਤੇ। ਅਸੀਂ ਪਿੰਡ 'ਚ ਰਹਿਣਾ ਨਹੀਂ ਮੁੜ ਕੇ।
ਜਾ ਪੋਚਾ ਲਾ ਜਾ ਕੇ ਹੁਣ। ਗੱਲ ਹੋਰ ਕੋਈ ਨਹੀਂ, ਉਹ ਤੇ ਫੁੱਸ-ਫੁੱਸ ਕਰਕੇ ਗੱਲਾਂ ਕਰਨ ਡਈ ਸੀ ਮਨਪ੍ਰੀਤ ਦੇ ਨਾਲ। ਜਦੋਂ ਮੈਂ ਕਿਹਾ ਫੋਨ ਲਾ, ਉਦੋਂ ਫੋਨ ਉਹਦਾ ਇੱਕ ਦੋ ਵਾਰ ਲੱਗਿਆ ਨਾ, ਇਸੇ ਗੱਲ ਦਾ ਮੈਨੂੰ ਸ਼ੱਕ ਹੋ ਗਿਆ। ਤੇ ਮੈਂ
ਆਹ ਸ਼ੱਕ ਚਲੋ ਹੋ ਗਿਆ।
ਹਾਂ।
ਤੇ ਸਹੇਲੀ ਆ ਤੇ ਉਹਨਾਂ ਫਸਲ ਕੀ ਕਰਨਾ ਨੇ?
ਕੀ ਪਤਾ ਕੀ ਕਰਦੀਆਂ ਰਹਿੰਦੀਆਂ ਇੱਕ ਦੂਜੇ ਦੇ ਨਾਲ। ਮੈਂ ਉਹ ਤੇ ਖੋਲ ਕੇ ਗੱਲ ਕਰ ਲਾ, ਸਾਡੇ ਸਾਹਮਣੇ ਕਰ ਲਾ, ਤੇਰੇ ਸਾਹਮਣੇ ਕਰ ਲਿਆ, ਅਸੀਂ ਕਿਹੜਾ ਕਦੀ ਡੱਕਿਆ ਵਾ? ਉਹ ਕਈ ਵਾਰੀ ਆਈ, ਕਈ ਵਾਰੀ ਗਈ।
ਚਲ ਭਾਬੀ ਠੀਕ ਆ, ਜੇ ਸਮਝਾਤਾ ਠੀਕ ਆ, ਤੇ ਗਾਲੀ ਸਮਝਾ ਦੇ, ਕੰਜ ਪਾ ਦੇ ਕੰਨ ਵਾਲਾ, ਤੇ ਗਲਤੀ ਨਾ ਕੋਈ ਕਰ ਲੇ।
ਨਹੀਂ ਕਰਦੀ, ਇੰਨੀ ਤੇ ਸਮਝ ਵਾਲੀ ਹੈਗੀ ਆ। ਨਾਲ ਜਿਹੜੀਆਂ ਜਿਹੜੀਆਂ ਗੱਲਾਂ ਉਹਨੂੰ ਮੈਂ ਸਮਝਾਤੀਆਂ ਵਾ ਨਾ, ਉਹਦੇ ਕੰਨਾਂ 'ਚ ਪੈ ਗਈਆਂ ਵਾ। ਉਹਨੂੰ ਪਤਾ ਵਾ ਮੇਰੇ ਵਾਸਤੇ ਇਹ ਗਲਤ ਕੰਮ ਆ, ਮੈਂ ਇਹ ਕੰਮ ਨਹੀਂ ਕਰਨਾ। ਮਨਪ੍ਰੀਤ ਦਾ ਹੀ ਫੋਨ ਆਉਂਦਾ ਵਾ ਉਹਨੂੰ, ਹੋਰ ਕਿਸੇ ਦਾ ਨਹੀਂ ਕਦੀ ਆਇਆ ਹੈਗਾ।
ਚਲ ਭਾਬੀ, ਤੇਰੇ ਤੇ ਮੈਂ ਕਰ ਲਿਆ ਯਕੀਨ ਤੇ ਮੈਂ ਵੀਰ ਨਾਲ ਨਹੀਂ ਗੱਲ ਕਰਦਾ।
ਹਾਏ, ਤੇਰਾ ਹੀ ਸਿਆਪਾ ਹੋਇਆ ਵਿੱਚੇ ਰਿਆਂ ਦੋ ਦੋ ਦਾ। ਮੈਂ ਤੇ ਆਹ ਵਾਲਾ ਰੂਪ ਕਦੀ ਵੀਰ ਦਾ ਵੇਖਿਆ ਹੀ ਨਹੀਂ ਜਿੰਨਾ ਇਹ ਬੋਲਣ ਡਿਆ ਵਾ। ਤਾਂ ਵੀ ਪੰਮੀ ਸਿਆਪਾ ਫੋਨ ਨੰਬਰ ਵਿੱਚੇ ਬਲੌਕ ਦੇ। ਇਹਨੂੰ ਵੀ ਮੈਂ ਸੌ ਵਾਰੀ ਵੱਢਿਆ ਵੀ ਨਾ ਫੋਨ ਲਾਇਆ ਕਰ, ਨਾ ਲਾਇਆ ਕਰ, ਵਿੱਚੇ ਹੀ ਇਹ ਰਹਿੰਦਾ ਵਿੱਚੇ ਹੀ। ਹਾਏ, ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਕੀ ਬਣਨਾ ਮੇਰੇ ਨਾਲ?
ਵੀਰ ਹੁਣੀ ਸੱਚੀ ਮਾਰ ਦੇਣਗੇ ਮੈਨੂੰ। ਇੰਨੀਆਂ ਧਮਕੀਆਂ ਦੇਣ ਡਿਆ, ਹਜੇ ਤੇ ਨਿੱਕੇ ਨੂੰ ਪਤਾ ਲੱਗਣ ਡਈ, ਮਾੜੀ ਮੋਟੀ ਗੱਲ ਲੱਗੀ ਵੀ ਨਹੀਂ ਆ ਤੇ ਉਹਨੂੰ ਗੱਲ ਕੰਨੀ ਆਵਾਜ਼ ਪਈ ਤੇ ਇੰਨਾ ਬੁੜਕਿਆ ਵਾ, ਤੇ ਜੇ ਸੱਚੀ ਕੋ ਪਤਾ ਲੱਗ ਗਿਆ ਤੇ ਫੇਰ, ਤੇ ਜੇ ਵੱਡੇ ਵੀਰ ਨੂੰ ਪਤਾ ਲੱਗ ਗਿਆ, ਮੰਮੀ ਨੂੰ ਪਤਾ ਲੱਗ ਗਈ ਕੋਈ ਵੀ ਗੱਲ, ਤੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਈ ਓ। ਮੈਨੂੰ ਲੱਗਦਾ ਮੈਨੂੰ ਰੱਬ ਇਸ਼ਾਰਾ ਹੀ ਦੇਣ ਡਿਆ ਈ ਓ ਵੀ ਹਜੇ ਵੀ ਟਲ ਜਾ, ਹਜੇ ਵੀ ਟਲ ਜਾ। ਕੀ ਕਰਾਂ ਮੈਂ? ਨਾ ਹਾਂ ਇਹ ਫੋਨ ਲਾਵੇ ਇੰਨਾ ਤੇ ਨਾ ਮੈਂ ਫਸਾਂ, ਤੇ ਸਿਆਪਾ ਹੋ ਜਾਂਦਾ ਵਿੱਚ ਹੀ। ਇਵੇਂ ਨੀ ਟਲਦਾ, ਕਿੱਡੀ ਇਹਦੀ ਜਾਨ ਨਿਕਲਣ ਡਈ ਮੇਰੇ ਤੋਂ ਬਿਨਾਂ।
ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ। ਇਹ ਸਮਝਾ ਦਿਓ ਉਹਨੂੰ।
ਠੀਕ ਆ। ਦੱਸ ਇਹਨਾਂ ਸਾਹਮਣੇ ਕੀ ਗੱਲ ਕਰਨੀ ਆ? ਇਹਨਾਂ ਦਾ ਮੇਰਾ ਰੰਗ ਡਾ ਛੜਿਆ ਵਾ। ਜੇ ਕੋਈ ਵੀ ਗੱਲਬਾਤ ਹੋ ਗਈ ਨਾ, ਸਾਰੀ ਮੇਰੇ ਉੱਤੇ ਗੱਲਬਾਤ ਆ ਜਾਣੀ ਆ। ਵੇਖਿਆ ਕਿਸ ਤਰ੍ਹਾਂ ਪਿਆ ਵਾ? ਆਹ ਰੂਪ ਤੇ ਕਦੀ ਮੈਂ ਇਹਦਾ ਵੇਖਿਆ ਹੀ ਨਹੀਂ ਆ।
ਕਿੰਨੇ ਵਾਲ ਡਿੱਗ ਗਏ ਈ ਥੱਲੇ। ਇੰਨੇ ਵਾਲ ਲੱਥਦੇ ਆ ਕਿ ਕੋਈ ਹਿਸਾਬ ਹੀ ਨਹੀਂ, ਸਾਰੇ ਹੀ ਫਿਰ ਇੱਥੇ ਇੱਥੇ ਖਿੱਲਰ ਜਾਂਦੇ ਆ। ਫੋਨ ਕਿਹਦਾ ਆ ਗਿਆ ਵਾ? ਪੱਕਾ ਸੁੱਖ ਦਾ ਹੀ ਹੋਣਾ ਵਾ। ਕੱਲ ਮੈਨੂੰ ਗਾਲਾਂ ਪਵਾ ਕੇ ਨਹੀਂ ਰੱਜੀ ਏ। ਹੈਲੋ, ਹਾਂ ਸਤਿ ਸ਼੍ਰੀ ਅਕਾਲ। ਆਉਣ ਲੱਗੇ ਆ? ਅੱਛਾ, ਮੰਮੀ ਵੀ ਨਾਲ ਹੀ। ਤੇ ਤੂੰ ਮੈਨੂੰ ਦੱਸ ਦਿੰਦੀ ਕੱਲ ਦੀ, ਬੰਦਾ ਤਿਆਰੀ ਤੁਰੀ ਕਰਦਾ, ਕੁਛ ਨਾ ਕੁਛ ਖਾਣ ਪੀਣ ਨੂੰ ਲੈ ਆਉਂਦਾ। ਅੱਛਾ, ਚਲ ਕੋਈ ਨਹੀਂ, ਆ ਜਾਓ ਫਿਰ, ਮੈਂ ਦੱਸ ਦਿੰਦੀ ਮੰਮੀ ਨੂੰ ਡੈਡੀ ਨੂੰ। ਆਹੋ, ਡੈਡੀ ਤੇ ਕੰਮ ਕਾਰ ਕਰਨ ਗਏ ਆ। ਹਾਂ ਚੱਲ ਠੀਕ ਆ, ਚੰਗਾ। ਲੈ ਹੁਣ ਇਹ ਆਉਣ ਲੱਗੀ ਆ, ਚਲ ਮੰਮੀ ਨੂੰ ਦੱਸਾਂ ਪਹਿਲਾਂ।
ਰਹਿਣ ਦੋ, ਭਾਰਾ ਇੰਨਾ ਵਾ, ਮੁੜ ਕੇ ਕਰ ਲੈਂਦੇ ਬਾਅਦ ਚ।
ਮੈਂ ਚੱਲ ਇੱਥੇ ਖੜਾ ਕਰ ਦਿੰਦਾ, ਹੁਣ ਮੈਂ ਲੈ ਕੇ ਆਇਆ ਮਹਾ ਕਿਤੇ। ਹੈਂ?
ਹੁਣ ਕੀ ਕਰਨਾ ਵਾ?
ਕੋਹ ਨੇ ਹੁਣ ਬੋਰਾ ਲੈ ਕੇ ਆਇਆ, ਹੋਰ ਮੈਂ ਕੀ ਕਰਨਾ ਹੁਣ?
ਅੱਛਾ, ਮੈਂ ਕਿਹਾ ਪਾਉਣ ਡਿਆ ਪੈਣਾ ਹੁਣ ਤੋਂ ਇਹ ਦਵਾਈਆਂ।
ਨਹੀਂ ਨਹੀਂ ਪਾਉਣਾ ਹੁਣੇ ਥੋੜਾ ਪਾਉਣੇ ਆ।
ਅੱਛਾ।
ਉਹ ਪੱਠੇ ਬਸ ਪਾ ਦਿੱਤੇ ਆ, ਉਹ ਰੱਖ ਲਏ ਆ।
ਹਮ। ਮੇਰਾ ਲੱਕ ਪੀੜ ਬਹੁਤ ਹੋਣ ਡਿਆ ਵਾ।
ਤੇ ਤੂੰ ਮੈਨੂੰ ਉਦੋਂ ਦੱਸਦੀ ਤੇ ਮੈਂ ਤੈਨੂੰ ਉਦੋਂ ਨਾਲ ਗਿਆ ਸੀ, ਮੈਂ ਬੋਰਾ ਲੈਣ ਫੀਡ ਦਾ, ਮੈਂ ਤੈਨੂੰ ਉਦੋਂ ਨਾਲ ਲੈ ਜਾਣਾ ਸੀ।
ਤੇ ਮੁੜ ਕੇ ਲਿਆਉਣਾ ਕਿੱਦਾਂ ਸੀ?
ਇਹਨੂੰ ਮੁੜ ਕੇ ਲੈ ਆਉਂਦੇ ਤੇ ਦਵਾਈ ਲੈ ਆਉਂਦੇ ਆਪਾਂ ਉਦੋਂ। ਹੁਣ ਧੁੱਪ ਚੜ ਗਈ, ਹੁਣ ਧੁੱਪੇ ਕਿੱਥੇ ਜਾਣਾ ਦਵਾਈ ਲੈਣ? ਤੇ ਮੈਂ ਕਿਹਾ ਚੱਲ ਖੋਲ ਦਿੰਦਾ ਇਹਨੂੰ।
ਮੰਮੀ, ਹੋਈ ਪੀੜ ਠੀਕ ਕਿ ਨਹੀਂ?
ਹਾਂ ਪੁੱਤ। ਹੋਣ ਡਈ ਆ ਕਿ ਮੈਂ ਤਾਂ ਆਖਣ ਡਈ ਦਵਾਈ ਲਿਆਉਣੀ ਸੀ ਤੇ ਹੁਣ ਆਖਣ ਡੇ ਆ ਠਹਿਰ ਕੇ ਚੱਲ ਜਾਂਗੇ।
ਇਹ ਹੁਣ ਮੈਨੂੰ ਆਣ ਕੇ ਹੋਰ ਸੋਧਾ ਸੁਣਾਈ ਜਾਂਦੀ, ਮੇਰੇ ਲੱਕ ਪੀੜ ਹੁੰਦੀ। ਉਦੋਂ ਮੈਨੂੰ ਦੱਸਿਆ ਨਹੀਂ, ਉਹ ਮੈਂ ਗਿਆ ਸੀ ਤੇ ਮੈਂ ਚੱਲ ਇਹਨੂੰ ਨਾਲ ਲੈ ਜਾਂਦਾ, ਉਥੋਂ ਦਵਾਈ ਲੈ ਆਉਂਦੇ, ਮੁੜ ਕੇ ਇਹਨੂੰ ਮੁੜ ਕੇ ਲੈ ਆਉਂਦਾ ਮੈਂ।
ਮੈਂ ਤੇ ਆਪ ਹੋਰ ਕੋ ਦੱਸਣਾ ਹੀ ਤੁਹਾਨੂੰ।
ਹਾਂ
ਸੁੱਖ ਆਉਣ ਲੱਗੀ ਸੀ।
ਹੋਰ ਕੀ?
ਅੱਛਾ, ਚੱਲ ਓਦਾਂ ਸਰ ਜਿਹੜੀ ਫੋਨ ਤੇ ਸਿਰ ਖਾਂਦੀ, ਚੰਗਾ ਸਗੋਂ ਏਦਾਂ ਆ ਜੂਗੀ ਤੇ ਮਿਲ ਜੂਗੀ।
ਆਹ ਫੋਨ ਤੇ ਆ ਗਿਆ ਉਹਦਾ, ਤਾਂ ਹੀ ਪਤਾ ਲੱਗਾ।
ਆਹੋ।
ਆ ਗਿਆ ਫੋਨ?
ਆਹੋ।
ਤੇ ਪਰ ਕਿੱਥੇ ਦੁਪਹਿਰੇ ਵੇਖ ਲੈ ਇਹਨਾਂ ਨੇ, ਮੇਰੇ ਕੋਲ ਤੇ ਹੁਣ ਕੋਈ ਕੰਮ ਨਹੀਂ ਹੋਣਾ ਤੇ
ਅੱਛਾ।
ਮੰਮੀ ਵੀ ਆਉਣੀ ਆ ਉਹਦੀ।
ਜਾਂ ਉਹਦੀ ਮੰਮੀ ਨੇ ਕੀ ਕਰਨਾ?
ਹਾਂ ਲੈ, ਕਹਿੰਦੇ ਕੀ ਕਰਨਾ ਹੁਣ? ਜੇ ਮੈਂ ਕੱਲ ਉਹਦੇ ਕੋਲ ਜਾਊਂਗੀ ਤੇ ਤੁਹਾਨੂੰ ਨਾਲ ਲੈ ਕੇ ਜਾਊਂਗੀ ਤੇ ਫਿਰ ਮੈਂ ਦੱਸਣਾ ਕੀ ਕਰਨਾ।
ਉਹ ਤੇ ਚੱਲ ਕੋਈ ਨਹੀਂ ਦੁੰਦਰ,
ਅੱਛਾ, ਚੱਲ ਆ ਜਾਣ।
ਹਮ।
ਇਹ ਆ ਵੀ ਹੁਣ ਇਹ ਸਹੇਲੀਆਂ ਸਹੇਲੀਆਂ ਪੜਦੀਆਂ ਵਾ, ਹੁਣ ਹੀ ਇੱਕ ਦੂਜੀ ਨੂੰ ਮਿਲ ਲੈਣਾ, ਮੁੜ ਕੇ ਇਹਨਾਂ ਦੀ ਤੇ ਲੰਮੀ ਉਡਾਰੀ ਹੋਣੀ ਆ। ਸੁੱਖ ਕਿਤੇ ਵਿਆਹੀ ਜਾਣੀ ਆ, ਮਨਪ੍ਰੀਤ ਨੇ ਕਿਤੇ ਵਿਆਹੀ ਜਾਣਾ।
ਹੋਰ।
ਇਹਦੇ ਹੁਣ ਹੋਣੀ ਆ ਕਾਲਜ, ਬਸ ਪੜ੍ਹਦਿਆਂ ਪੜ੍ਹਦਿਆਂ ਕੋਈ ਇੱਕ ਦੂਜੇ ਨੂੰ ਮਿਲ ਲੈ ਮਿਲ ਲੈ, ਮੁੜ ਕੇ ਕਿੱਥੇ ਕੋਈ ਮਿਲਦਾ ਵਾ।
ਹੁਣ ਮੰਮੀ ਕਿਹੜੇ ਕਿਤੇ ਮਿਲਦੀ ਆਪਣੀ ਸਹੇਲੀਆਂ ਨੂੰ।
ਉਹ ਤੇ ਗੱਲ ਹੈਗੀ, ਪਰ ਮੈਂ ਕਿਹਾ ਮੇਰੇ ਕੋਲ ਤਾਂ ਕੋਈ ਕੰਮ ਨਹੀਂ ਹੋਣਾ, ਮੈਂ ਠੀਕ ਨਹੀਂ ਆ।
ਚਲ ਕੋਈ ਨੀ, ਮੈਂ ਕਰ ਲੂੰਗੀ। ਚਾਹ ਬਣਾਉਣੀ ਆ ਤੇ ਨਾਲ ਨਾਲ ਬਿਸਕੁਟ ਵਗੈਰਾ ਰੱਖ ਲਾਂਗੇ ਉੱਥੇ, ਹੋਰ ਕੀ ਕਰ।
ਜੇ ਉਹ ਮੈਂ ਫਿਰ ਸਬਜ਼ੀ ਲੈ ਆਵਾਂ, ਰੋਟੀ?
ਰੋਟੀ ਤੇ ਭਾਵੇਂ ਨਾ ਹੀ ਖਾਣਾ, ਇੰਨਾ ਟਾਈਮ ਥੋੜਾ ਬਹਿਣਾ ਉਹਨਾਂ ਨੇ।
ਹਾਂ।
ਤੇ ਓਦਾਂ ਤੁਸੀਂ ਲੈ ਆਓ, ਪਨੀਰ ਲੈ ਆਇਓ।
ਨਹੀਂ ਜੇ ਆਖੇ ਨਾ ਮੈਂ ਸਬਜ਼ੀ ਹੈਂ
ਹਨਾ ਮੰਮੀ?
ਆਹੋ, ਚੱਲ ਲੈ ਆਓ ਆਪ ਵੀ ਕੋਈ ਨਾ ਕੋ।
ਜਿਹੜੀਆਂ ਸੌਖੀਆਂ ਸੌਖੀਆਂ ਸਬਜ਼ੀਆਂ ਬਣ ਜਾਣਗੀਆਂ।
ਨਹੀਂ ਨਹੀਂ, ਜੇ ਤੇ ਉਹਨਾਂ ਰੋਟੀ ਖਾਣੀ ਫਿਰ ਲੈ ਆਈਏ ਉਹ ਚੀਜ਼ਾਂ।
ਕੀ ਆਂਦੀ, ਕਿੰਨੇ ਕੁ ਵਜੇ ਆਉਣਾ ਵਾ?
ਬਸ ਕਹਿੰਦੀ ਅਸੀਂ ਤੁਰਨ ਲੱਗੀਆਂ।
ਤੇ ਚੱਲ ਫਿਰ ਫਿਰ ਤੁਰ ਲੱਗੀਆਂ ਫਿਰ ਤੇ ਭਾਵੇਂ ਆਉਂਦੀਆਂ ਹੁਣ।
ਆਹੋ, ਪਤਾ ਨੀ ਹੁਣ, ਪਤਾ ਨੀ
ਹੈਂ?
ਚੱਲ ਲੈ ਆਓ ਤੁਸੀਂ ਸਬਜ਼ੀ ਫਿਰ,
ਹੁਣ।
ਹੈਂ?
ਸਬਜ਼ੀ ਲੈ ਆਓ, ਓਦਾਂ ਵੀ ਧਰਨਾ ਹੀ ਆ।
ਚੱਲ ਲੈ ਆਉਂਗਾ ਮੈਂ, ਆ ਮੈਂ ਬੋਰਾ ਅੰਦਰ ਕਰਦਾ।
ਖੁਰਾਕਾਂ ਦੋ ਕੁ ਮੇਰੀਆਂ ਬਣਾ ਲਿਆਇਓ ਦੱਸ ਕੇ।
ਡੈਡੀ ਪਤਾ ਕੀ, ਪਨੀਰ ਲਿਆਇਓ ਤੇ ਰਾਜਮਾ ਬਣਾ ਲੈਂਦੇ ਆ ਤੇ ਪਨੀਰ ਹੋ ਜਾਣਾ, ਦੋਵੇਂ ਚੀਜ਼ਾਂ ਉਹਨੂੰ ਪਸੰਦ ਹੀ ਓ।
ਚੱਲ ਏਦਾਂ ਕਰ। ਤੇ ਸਲਾਦ ਵੀ ਚਾਹੀਦਾ ਨਾਲ।
ਸਲਾਦ ਤੇ ਹੈਗਾ ਵਾ, ਖੀਰੇ ਕਿੰਨੇ ਪਏ।
ਹੈਗਾ ਵਾ ਆ ਟਮਾਟਰਾਂ ਦਾ ਬੂਟਾ ਤੇ ਉਹ ਲੱਗਾ ਸੱਚ, ਉੱਥੋਂ ਟਮਾਟਰ ਉੱਥੋਂ ਤੋੜ ਲੈਣੇ ਆ।
ਹਾਂ ਆਹੋ, ਲਾ ਲੂ ਕੇ ਵੀ ਚੇਤਾ ਭੁੱਲ ਜਾਂਦਾ ਤੁਹਾਨੂੰ।
ਹੁਣ ਗੋਲੀਆਂ ਲੈ ਆਇਓ ਮੇਰੇ ਲਈ, ਖੁਰਾਕਾਂ ਦੋ ਬਣਾ ਕੇ।
ਚੱਲ ਠੀਕ, ਮੈਂ ਲੈਣ ਜਾਊਂਗਾ ਸਬਜ਼ੀ ਤੇ ਮੈਂ ਲੈ ਆਉਣਾ ਵਾ।
ਡੈਡੀ, ਉਹ ਦੀਦੀ ਦੀ ਸਹੇਲੀ ਆ ਗਈ ਉਹ। ਦੀਦੀ ਕਹਿੰਦੀ ਸਹੇਲੀ ਨੇ ਆਉਣਾ ਵਾ ਅੰਦਰ।
ਹੈਂ? ਆ ਗਏ ਆ?
ਹਾਂਜੀ।
ਕਿੱਥੇ ਆ?
ਆਹ ਵੇਖੋ।
ਆ ਚੱਲ ਚੰਗਾ ਆ।
ਤੁਸੀਂ ਪੱਠਿਆਂ ਵਾਲੀ ਡਏ ਰਹਿੰਦੇ ਆ, ਅੰਦਰ ਕੋਈ ਸਮਾਨ ਸਮੂਨ ਲਿਆਉਣਾ।
ਚੱਲ ਕੋਈ ਨੀ।
ਸਤਿ ਸ੍ਰੀ ਅਕਾਲ ਭਾਜੀ।
ਰਸਕਾ
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਰਸਕਾ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ।
ਹਾਂਜੀ, ਵਧੀਆ ਅੰਕਲ, ਤੁਸੀਂ ਸੁਣਾਓ?
ਠੀਕ ਆ, ਠੀਕ ਆ।
ਠੀਕ ਜੀ।
ਹਾਂ,
ਹੋਰ ਆਂਟੀ ਹੁਣੀ?
ਸਾਰੇ ਠੀਕ ਆ, ਘਰ ਵਾ।
ਠੀਕ ਠਾਕ।
ਆ ਹਜੇ ਮਨਪ੍ਰੀਤ ਆ ਹੁਣ ਦੱਸਣ ਡਈ ਸਾਨੂੰ, ਆਂਦੀ ਮੇਰੀ ਸਹੇਲੀ ਨੇ ਆਉਣਾ।
ਅੱਛਾ ਅੱਛਾ, ਮੈਂ ਫੋ- ਹਾਂਜੀ, ਮੈਂ ਫੋਨ ਕੀਤਾ ਸੀ ਨਾ ਉਹਨੂੰ।
ਅੱਛਾ ਅੱਛਾ, ਚੱਲ ਆ ਜਾਓ, ਆ ਜਾਓ।
ਹਾਂਜੀ, ਆ ਗਈ ਮੰਮੀ।
ਆਹ ਇੱਥੇ ਘਰੇ ਹੀ ਆਵੇ, ਅੰਦਰ ਹੀ ਆ।
ਮਨਪ੍ਰੀਤ, ਏਦਾਂ ਹੀ ਡੀਕੀ ਜਾਨੀ, ਆਪੇ ਜਿਹੜੀਆਂ ਤੁਰੀਆਂ ਉਹਨਾਂ ਨੇ ਆ ਹੀ ਜਾਣਾ। ਬਹਿ ਜਾ ਇੱਥੇ, ਤੂੰ ਆ ਜਾ।
ਲੈ ਮੰਮੀ, ਆਉਣਾ ਨਹੀਂ, ਉਹ ਹੀ ਆ ਗਈਆਂ। ਆਜੋ।
ਆ ਗਏ?
ਹਾਂ।
ਆ ਜਾ।
ਹੋਰ ਮਨਪ੍ਰੀਤ, ਕੀ ਹਾਲ ਹੈ?
ਵਧੀਆ, ਤੂੰ ਸੁਣਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਮਨਪ੍ਰੀਤ।
ਸਤਿ ਸ਼੍ਰੀ ਅਕਾਲ। ਹਾਂਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਪੁੱਤ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਆਜੋ, ਉਧਰ ਆਜੋ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਆਪ ਵੀ ਠੀਕ ਆ।
ਆ ਜਾ।
ਲੈ ਮਿਲੀਆਂ ਹੀ ਆ ਸਹੇਲੀਆਂ, ਸਹੇਲੀਆਂ ਵੇ ਕਿੰਨਾ ਚਾਅ ਈ ਉਹਨਾਂ ਨੂੰ।
ਆਜੋ। ਮੈਂ ਪਾਣੀ ਲੈ ਆਵਾਂ।
ਆਹ ਲੈ ਆਓ। ਹੋਰ ਪਰਿਵਾਰ ਠੀਕ ਠਾਕ ਆ ਸਾਰਾ ਭੈਣ ਜੀ?
ਹਾਂ ਠੀਕ, ਵਧੀਆ, ਤੁਸੀਂ ਆਪਣੀ ਸੁਣਾਓ?
ਆਹ ਆਪ ਵੀ ਠੀਕ ਠਾਕ ਵਾ, ਵਧੀਆ ਵਾ।
ਚਲੋ ਵਧੀਆ ਚਾਹੀਦਾ।
ਹਾਂਜੀ।
ਆਉਣੀ ਮੰਮੀ ਮੈਂ ਮਾੜਾ ਜਿਹਾ।
ਵੀ ਇਹ ਸਹੇਲੀ ਆਪਣੀ ਮਗਰ ਚੱਲੀ ਓ।
ਆਹੋ ਕੇ ਉੱਥੇ ਵੀ ਸਾਰੀ ਦਿਹਾੜੀ ਇਕੱਠੀਆਂ ਹੀ ਰਹਿੰਦੀਆਂ ਵਾ।
ਇਕੱਠੀਆਂ ਹੀ ਸਕੂਲੇ ਰਹਿੰਦੀਆਂ ਫਿਰ ਤੇ ਹੁਣ ਹਫ਼ਤਾ ਪਈ ਹੈ।
ਰਾਤ ਹੀ ਵੱਖੋ ਵੱਖ ਸੌਂਦੀਆਂ ਵਾ, ਓਦਾਂ ਰਹਿੰਦੀਆਂ ਇਕੱਠੀਆਂ ਹੀ ਆ ਇਹ।
ਇਕੱਠੀਆਂ ਹੀ ਆ।
ਹਾਂ।
ਆ ਰਹਿੰਦੀਆਂ ਇਕੱਠੀਆਂ ਹੀ ਆ।
ਚੱਲ ਸੁੱਖ ਨੂੰ ਜਲ ਜੀਰਾ ਦੇ ਦਿੰਨੀ ਆ।
ਅੱਛਾ, ਪਾ ਲਿਆ ਵਾ, ਹਾਂ, ਠੰਡਾ ਤੇ ਪਰ ਮੇਰੀ ਮੰਮੀ ਨੇ ਤਾਂ ਪੀਣਾ ਨਹੀਂ ਆ।
ਹਾਂ। ਕਿਉਂ?
ਮੰਮੀ ਨੂੰ ਤਾਂ ਸ਼ੂਗਰ ਵਾ।
ਤੇ ਥੋੜਾ ਪੀ ਲੈਂਦੇ ਆ, ਕੋਈ ਨੀ।
ਨਹੀਂ ਨਹੀਂ, ਆਪਾਂ ਮੰਮੀ ਦਾ ਪਰਹੇਜ਼ ਹੀ ਕਰਾਉਣਾ ਤੇ ਏਦਾਂ ਕਰ ਮਨਪ੍ਰੀਤ, ਮੰਮੀ ਵਾਸਤੇ ਸਿੰਪਲ ਪਾਣੀ ਲੈ ਲਾ।
ਹਾਂ। ਲੈ ਦੱਸ, ਫੇਰ ਮੇਰੇ ਮੰਮੀ ਡੈਡੀ ਕਿਹੜੇ ਪ੍ਰਾਹੁਣੇ ਆਏ ਆ ਵੀ ਉਹਨਾਂ ਨੂੰ ਮੈਂ ਲਿਮਕਾ ਦੇਵਾਂ ਤੇ ਤੇਰੀ ਮੰਮੀ ਨੂੰ ਮੈਂ ਪਾਣੀ ਦੇ ਦਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਮੰਮੀ ਹੁਣ ਇਹਨਾਂ ਨੇ ਪੀ ਲੈਣਗੇ, ਮੇਰੀ ਮੰਮੀ ਦਾ ਪਰਹੇਜ਼ ਹੀ ਚੱਲਦਾ ਵਾ।
ਮੈਂ ਕਹਿੰਦੀ ਥੋੜਾ ਜਿਹਾ ਪਿਆ ਲੈਂਦੇ।
ਨਹੀਂ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ।
ਹਾਂ।
ਬਾਅਦ ਚ ਗਏ ਨਾ, ਮੰਮੀ ਨੇ ਮੈਨੂੰ ਘਰ ਜਾ ਕੇ ਇੱਕੋ ਮਿਹਣਾ ਮਾਰੀ ਜਾਣਾ, ਮੇਰੀ ਸ਼ੂਗਰ ਵੱਧ ਗਈ, ਤੇਰੀ ਸਹੇਲੀ ਕੋ ਗਏ ਆ, ਉੱਥੇ ਪੀ ਕੇ ਆਏ।
ਅੱਛਾ, ਤੇਰੇ ਲਈ ਤੇ ਮੈਂ ਜਲ ਜੀਰਾ ਲ- ਮੰਗਾਇਆ ਸੀਗਾ।
ਚੱਲ ਚੰਗਾ ਹੋਗਾ, ਤੈਨੂੰ ਤਾਂ ਪਤਾ ਮੈਨੂੰ ਲਿਮਕਾ ਨਹੀਂ ਪਸੰਦ।
ਤਾਂ ਹੀ ਕਿ ਡੈਡੀ ਕਹਿੰਦਾ ਸਾਨੂੰ ਬੁੱਢੀਆਂ ਬੰਦਿਆਂ ਨੂੰ ਜਿਹੜਾ ਉਹ ਅਹ, ਲਿਮਕਾ ਸਹੀ ਰਹਿੰਦਾ।
ਹਾਂ, ਨਹੀਂ, ਚੱਲ ਠੀਕ ਆ, ਚੰਗਾ ਹੋਇਆ ਵੈਸੇ ਤੇ ਚੱਲਦੀ ਤੇ।
ਹੂੰ। ਤੇ ਫਿਰ ਮੈਂ ਕਹਿੰਦੀ ਥੋੜਾ ਜਿਹਾ ਪੀ ਲੈਂਦੇ।
ਨਹੀਂ ਨਹੀਂ, ਰਹਿਣ ਦੇ, ਤੂੰ ਆ ਜਾ ਏਦਾਂ ਹੀ।
ਹੂੰ।
ਮੈਂ ਬਾ ਘਰ ਜਾ ਕੇ ਬਾਅਦ ਚ ਮਿਹਣੇ ਥੋੜੀ ਸੁਣਨੇ ਮੰਮੀ ਕੋ।
ਤੇ ਫਿਰ ਪਾਣੀ ਪਾਵਾਂ?
ਹਾਂ, ਮੰਮੀ ਵਾਸਤੇ ਪਾਣੀ ਲੈ ਲਾ।
ਤੇ ਓਦਾਂ ਤੂੰ ਮੈਨੂੰ ਕੱਲ ਦਾ ਦੱਸਦੀ ਤੇ ਫਿਰ ਬੰਦਾ ਕਈ ਕੁਛ ਲਿਆ ਕੇ ਰੱਖਦਾ, ਤੈਨੂੰ ਪਤਾ ਹੀ ਤੇ।
ਸ਼ਾਮੀ ਮੈਂ ਫੋਨ ਕਰਨਾ ਸੀ ਨਾ, ਹਨੇਰ ਖਾਨਾ ਜਿਹਾ ਆਉਣ ਲੱਗ ਪਿਆ ਮੁੜ ਕੇ, ਤੇ ਫਿਰ ਮੈਂ ਫੋਨ ਨਹੀਂ ਲਾਇਆ, ਚੇਤਾ ਭੁੱਲ ਗਿਆ, ਤੇ ਸਵੇਰੇ ਸਾਡੀ ਤਿਆਰੀ ਹੋ ਗਈ।
ਹੂੰ। ਤੇ ਸੱਚ ਨਹੀਂ, ਉਹ ਦੱਸ, ਤੇਰੀ ਭਾਬੀ ਮੈਨੂੰ ਫੋਨ ਕਰਕੇ ਕੀ ਕਹਿੰਦੀ?
ਕੋਈ ਨੀ ਮਨਪ੍ਰੀਤ, ਉਦੋਂ ਤੇ ਮੇਰਾ ਬਚਾਅ ਹੀ ਹੋ ਗਿਆ ਈ ਓ।
ਹਾਂ।
ਇਹ ਵੀ ਜਿਹੜਾ ਸੱਪ ਹੀ, ਇਹਨੂੰ ਮੈਂ ਇੰਨੀ ਵਾਰੀ ਕਿਹਾ ਈ ਕਿ ਫੋਨ ਨਾ ਲਾਇਆ ਕਰ, ਇੱਕ ਦਿਨ ਤੇ ਬਚਾਅ ਹੋ ਗਿਆ।
ਹੂੰ।
ਇਹਨੇ ਫੋਨ ਲਾਇਆ, ਭਾਬੀ ਨੇ ਚੁੱਕਿਆ, ਅੱਗੋਂ ਬੋਲਿਆ ਨੀ, ਉਦੋਂ ਤੇ ਕੱਟਿਆ ਗਿਆ। ਚੱਲ ਉਦੋਂ ਦੀ ਗੱਲ ਠੰਡੀ ਠੰਡੋਲੀ ਪੈ ਗਈ।
ਆਹੋ।
ਅਗਲੇ ਦਿਨ ਫੇਰ ਲਾਈ ਜਾਵੇ। ਤੇ ਮੈਂ ਤੇ ਏਦਾਂ ਗੱਲ ਕਰਨ ਡਈ ਬੂਹੇ ਦੇ ਪਿੱਛੇ ਲੁੱਕ ਕੇ, ਉਹ ਤੇ ਭਾਬੀ ਨੇ ਕਿਤੇ ਸੁਣ ਲਿਆ ਤੇ ਚੰਗਾ ਹੋਇਆ, thank you ਯਾਰ, ਤੂੰ ਮੈਨੂੰ ਬਚਾ ਲਿਆ ਜਿਹੜਾ ਤੂੰ ਕਿਹਾ ਵੀ ਮੈਂ ਹੀ
ਹੂੰ। ਹੂੰ। ਆਹ thank ਯੂ ਤੇ ਮੈਨੂੰ ਤੂੰ ਮਰਾ ਕੇ ਰੱਖ ਦੇ ਭਾਵੇਂ।
ਨਹੀਂ ਮਰਦੀ ਯਾਰ, ਚਾ ਧੰਨਵਾਦ ਤੇਰਾ ਤੂੰ ਜਿਹੜਾ ਮੈਨੂੰ ਬਚਾ ਲਿਆ, ਨਹੀਂ ਤੇ ਉਦੋਂ ਮੈਂ ਫਸਦੀ।
ਹੂੰ। ਤੇ ਮੇਰੀ ਮੈਂ ਇੱਧਰ ਫਸ ਚੱਲੀ ਸੀ, ਮੇਰੀ ਮੰਮੀ ਲਾਗੇ ਸੁੱਤੇ ਸੀਗੇ, ਮੈਨੂੰ ਥੋੜਾ ਪਤਾ ਸੀਗਾ ਹੁਣ ਕੀ। ਫਿਰ ਮੰਮੀ ਮੈਨੂੰ ਪੁੱਛੀ ਜਾਵੇ ਕੀ ਗੱਲ ਹੋਈ ਸੀ, ਕੀ ਗੱਲ ਹੋਈ ਸੀਗੀ, ਤੇ ਮੈਂ ਫਿਰ ਕੀ ਕਹਿਣਾ ਸੀਗਾ।
ਹਮ।
ਫਿਰ ਮੈਨੂੰ ਸਮਝਣ ਲੱਗੇ।
ਚੱਲ ਇੰਨਾ ਵਾ ਕਿ ਤੂੰ ਗੱਲ ਸਾਂਭ ਲਈ, ਨਹੀਂ ਤੇ ਭਾਬੀ ਨੇ ਤੇ ਭਰਾਵਾਂ ਨੂੰ ਦੱਸ ਦੇਣਾ ਤੇ ਉਹਨਾਂ ਨੇ ਮੇਰੀ ਧੌਣ ਲਾ ਦੇਣੀ ਸੀ ਉਦਣ।
ਆਹੋ। ਹੋਰ।
ਚੱਲ ਫਿਰ ਕਿਹੜੇ ਗੱਲੀ ਪੈ ਗਏ, ਇੰਨਾ ਹੀ ਬੜਾ ਤਾਂ।
ਤੇ ਤੈਨੂੰ ਮੈਂ ਕਹਿੰਨੀ ਨਾ ਇਹੋ ਜਿਹੇ ਪੰਗਿਆਂ 'ਚ ਪਿਆ ਕਰ।
ਚਲ ਕੋਈ ਨਹੀਂ, ਬਾਅਦ ਦੀ ਬਾਅਦ ਵੇਖੀ ਜਾਓ। ਚੱਲ ਲੈ ਗਿਆ, ਇੰਨਾ ਹੀ ਆ, ਗੱਲ ਸਾਂਭੀ ਜਾਂਦੀ ਹੈ ਨਾ।
ਹੂੰ। ਜਦੋਂ ਭਰਾਵਾਂ ਨੂੰ ਪਤਾ ਲੱਗ ਜਾਂਦਾ ਨਾ, ਮੇਰਾ ਤੇ ਆਹ ਨਿੱਕਾ ਜਿਹਾ ਹੀ ਭਰਾ ਵਾ ਭੈਣਾ, ਤੇ ਕਹਿੰਦਾ ਜੇ ਕਿਸੇ ਨੂੰ ਵੀਰ ਵੀ ਕਹਿਤਾ ਤੇ ਕਵਾਉਣਾ ਹੀ ਨਹੀਂ ਕਿਸੇ ਨੂੰ, ਇੰਨਾ ਮੇਰੇ ਤੇ ਕੰਟਰੋਲ ਕਰਦਾ ਵਾ ਉਹ।
ਤੇ ਮੇਰੇ ਵੀ ਬੜੇ ਵੱਧ ਵਾ, ਉਹ ਕਿਹੜੇ ਘੱਟ ਵਾ, ਉਹ ਕਹਿੰਦੇ ਜਿੰਦੀ ਸਾੜ ਦੇਣਾ ਵਾ, ਉਹ ਕਿਹੜੇ ਘੱਟ ਵਾ।
ਹੂੰ। ਤੇ
ਚੱਲ ਤੂੰ ਹੁਣ।
ਹੋਰ ਭੈਣ ਜੀ, ਸਿਹਤਾਂ ਠੀਕ ਠਾਕ ਵਾ?
ਹਾਂ, ਠੀਕ ਆ, ਇਸ ਤਰ੍ਹਾਂ ਹੀ ਆ ਦਵਾਈ ਦਾਰੂ ਨਾਲ।
ਆ ਸੁੱਖ ਤੋਂ ਪਹਿਲਾਂ ਆਪਣਾ ਚੁੱਕ ਲਾ।
ਅੱਛਾ। ਹਾਂ।
ਆ ਡੈਡੀ ਜੀ।
ਉਧਰ ਫੜਾਉਣਾ ਸੀ ਪੁੱਤ ਪਹਿਲਾਂ।
ਲੱਗੀ ਮੈਂ।
ਲੈ ਲਓ ਭੈਣ ਜੀ।
ਨਹੀਂ ਪੁੱਤ, ਮੈਨੂੰ ਤਾਂ ਸ਼ੂਗਰ ਆ, ਮੈਂ ਤੇ ਨਾ ਹੀ ਪੀਵਾਂ ਤੇ ਚੰਗਾ।
ਚੱਲ ਕੋਈ ਨੀ, ਪੀ ਲਓ ਹੁਣ ਤੁਸੀਂ।
ਨਹੀਂ ਨਹੀਂ, ਫੇਰ ਕੀ ਆ, ਗੋਲੀ ਖਾਂਦੇ ਹੀ ਹੋਣੇ ਆ ਕਿ ਸ਼ੂਗਰ ਦੀ?
ਆਹੋ। ਗੋਲੀ ਤੇ ਖਾਨੀ ਆ ਪਰ
ਕੋਈ ਨੀ ਕੋਈ ਨੀ ਮਨਪ੍ਰੀਤ, ਮੈਂ ਵੀ ਥੋੜਾ ਜਿਹਾ ਲੈਣਾ,
ਮੰਮੀ ਵੇਖ ਲਓ, ਬਾਅਦ ਚ ਘਰ ਜਾ ਕੇ ਮੈਨੂੰ ਸੁਣਾਇਓ ਨਾ।
ਹੈਂ?
ਥੋੜਾ ਲੈਣਾ ਸੀ ਮੈਂ ਵੀ।
ਚੱਲ ਕੋਈ ਨੀ, ਪੀ ਲਓ ਹੁਣ ਤੁਸੀਂ।
ਮੇਰੇ ਲਈ ਵੀ ਘੱਟ ਹੀ ਮਨਪ੍ਰੀਤ ਕਰਕੇ ਲਿਆ।
ਗਲਾਸੀ ਲਿਆਵਾਂ ਫਿਰ?
ਆਹ ਮੈਨੂੰ ਵੀ ਜ਼ਿਆਦਾ ਵਾ, ਗਲਾਸੀ ਲਿਆ ਤੂੰ।
ਮੈਂ ਨਾ ਗਲਾਸੀ ਲਿਆ ਕੇ ਆਉਣੀ।
ਮੈਂ ਕੀ ਆਖਣ ਡਈ ਸੀ ਮੰਮੀ ਜੀ, ਘਰ ਜਾ ਕੇ ਫਿਰ ਮੈਨੂੰ ਕਿਉਂ ਨਾ ਵੀ ਤੇਰੀ ਸਹੇਲੀ ਘਰ ਗਏ ਸੀ ਤੇ ਉੱਥੇ ਪੀਤਾ ਵਾ ਤੇ ਮੇਰੀ ਸ਼ੂਗਰ ਵੱਧ ਗਈ ਆ।
ਨਹੀਂ ਨਹੀਂ ਕੋਈ ਨੀ ਸੁੱਖ, ਮੈਂ ਆਪ ਥੋੜਾ ਹੀ ਪੀਨੀ ਹੁੰਨੀ ਆ, ਮੈਨੂੰ ਕਿਹੜੀ ਨਹੀਂ ਸ਼ੂਗਰ, ਮੈਨੂੰ ਵੀ ਸ਼ੂਗਰ ਵਾ।
ਲਿਮਕਾ ਨੀ ਗਾ, ਲੀਚੀ ਦਾ ਜੂਸ ਵਾ, ਪੀ ਲੋ।
ਆਹੋ ਕੋਈ ਨੀ, ਮਿੱਠਾ ਹੀ ਆ ਨਾ,
ਹਾਂ, ਮਿੱਠਾ ਤਾਂ ਹੈ ਹੀ ਆ ਨਾ
ਚੱਲ ਕੋਈ ਨਹੀਂ, ਪੀ ਲੋ,
ਮਿੱਠਾ ਤੇ ਹਰ
ਵਿੱਚ ਭਾਜੀ।
ਇੰਨੇ ਕੁ ਨਾਲ ਕੀ ਹੈ, ਦਵਾਈ ਖਾਣ ਦੇ ਇੰਨੇ ਕੁ ਨਾਲ ਕੀ ਹੋਣਾ।
ਨਹੀਂ, ਜ਼ਿਆਦਾ ਵਾ, ਜ਼ਿਆਦਾ ਵਾ।
ਤੂੰ ਵੀ ਨਾ ਕਰੀ ਜਾਂਦੀ ਆ ਤੇ ਭੈਣ ਜੀ ਵੀ ਨਾ ਕਰੀ ਜਾਂਦੇ।
ਨਹੀਂ ਭੈਣ ਜੀ ਨੇ ਤੇ ਮੈਂ ਆਖਿਆ ਤੁਸੀਂ ਪੀ ਲਓ।
ਤੇ ਨਹੀਂ ਉਹਨੇ ਕੀ ਗੱਲ, ਆਪਣੀ ਸਿਹਤ ਦਾ ਨਹੀਂ ਖਿਆਲ ਰੱਖਣਾ?
ਲੈ
ਇਹ ਤਾਂ ਗੱਲ ਹੈ ਹੀ ਆ।
ਤੂੰ ਆਪਣੀ ਦਾ ਜ਼ਿਆਦਾ ਰੱਖਦੀ ਆਂ।
ਚੱਲ ਹੁਣ ਆਪ
ਚੱਲ ਤੂੰ ਪੀਲਾ ਮਨਪ੍ਰੀਤ ਹੁਣ।
ਆਹੋ,
ਹਾਂ,
ਨਹੀਂ, ਇੱਕ ਗੱਲ ਹੋਰ ਵੀ ਆ, ਉਸ ਤੋਂ ਛਾਣਨੀ ਲੈ ਕਿੰਨਾ ਕੁ ਫਰਕ ਪੈ ਜੂ।
ਜਿਹਦੇ ਕਰਮਾਂ ਚ ਉਹਦੇ ਲਈ ਨਿਕਲ ਗਿਆ।
ਨਹੀਂ, ਅੱਧਾ ਅੱਧਾ ਚੱਲ ਹੋ ਹੀ ਗਿਆ ਵਾ, ਅੱਧਾ ਅੱਧਾ ਹੋ ਗਿਆ, ਕੋਈ ਗੱਲ ਨਹੀਂ।
ਆ ਵੀ ਰੱਖ ਦੇ ਇੱਥੇ। ਹੋਰ ਸੁਣਾ ਪੁੱਤ, ਤੂੰ ਠੀਕ ਠਾਕ ਵਾ?
ਹਾਂਜੀ ਵਧੀਆ ਅੰਕਲ ਜੀ, ਤੁਸੀਂ ਸੁਣਾਓ?
ਹਾਂ, ਬੜਾ ਵਧੀਆ, ਠੀਕ ਆ।
ਠੀਕ।
ਅਸੀਂ ਤੇ ਅੱਗੇ ਗੱਲਾਂ
ਸੂਟ ਆਹ ਵੇਖ ਲਓ, ਜਿਹੜੇ ਦੋਵਾਂ ਨੇ ਇੱਕੋ ਜਿਹੇ ਸੂਟ ਸਮਾਏ ਸੀਗੇ।
ਆਹੋ, ਆ ਹੀ ਮੰਮੀ ਸੂਟ ਮੈਂ ਤੁਹਾਨੂੰ ਦੱਸਣ ਡਈ ਸੀ ਨਾ ਕਿ ਉਹਦਾ ਫਿਰ।
ਆਹੋ, ਇਹ ਕਦੀ ਆਖੇ ਗਾਜਰੀ ਰੰਗ, ਕਦੀ ਆਖੇ ਪੀਚ ਰੰਗ ਆ, ਮੈਨੂੰ ਸਮਝਣ ਲੱਗੇ, ਮੈਂ ਕਿਹਾ ਚੱਲ ਅੱਛਾ ਕੋਈ ਗੱਲ ਨਹੀਂ।
ਇਹ ਤੇ ਭੈਣ ਜੀ ਦੋਵੇਂ ਕੁੜੀਆਂ ਕਿਤੇ ਨਾ ਇਹਨਾਂ ਦੇ ਕੋਈ ਸਮਝ ਹੀ ਨੀ ਗੀ ਲੱਗਦੀ।
ਆਹੋ।
ਚੱਲ ਚੰਗਾ ਵਾ ਭੈਣ ਜੀ, ਪਿਆਰ ਵਾ।
ਆਹੋ।
ਸਹੇਲੀਆਂ ਸਹੇਲੀਆਂ ਅੱਜ ਇਹ ਇਕੱਠੀਆਂ ਬੈਠੀਆਂ ਵਾ, ਕੱਲ ਨੂੰ ਇਹਨਾਂ ਨੇ ਆਪੋ ਆਪਣੇ ਘਰੀ ਚਲ ਜਾਣਾ, ਫਿਰ ਕਿੱਥੇ ਟਾਈਮ ਲੱਗਦਾ ਇੱਕ ਦੂਜੀ ਨੂੰ ਮਿਲਣ ਦਾ।
ਇਹ ਤਾਂ ਹੈ ਵਾ।
ਹੁਣ ਅਸੀਂ ਆ ਤੇ ਅਸੀਂ ਕਿੰਨਾ ਕੁ ਆਪਣੀਆਂ ਸਹੇਲੀਆਂ ਨੂੰ ਮਿਲਣ ਜਾਂਦੇ ਆ ਘਰਾਂ ਉਹਨਾਂ ਚਿਰ।
ਆ ਉਹਨਾਂ ਚਿਰ ਹੀ ਹੁੰਦਾ ਵਾ ਜਿੰਨਾ ਚਿਰ ਵਿਚਾਰੀਆਂ ਜੇ ਘਰੇ ਹੀ ਆ ਕੁਆਰੀਆਂ ਵਾ।
ਆ ਘਰਾਂ ਦੇ ਰੰਝੇਵੇ ਹੀ ਇੰਨੇ ਵੱਧ ਜਾਂਦੇ ਆ ਵੀ ਮੁੜ ਕੇ ਟਾਈਮ ਹੀ ਨੀ ਲੱਗਦਾ ਮਿਲਣ ਦਾ।
ਤਾਂ ਵੱਜ ਜਾਂਦੇ ਆ, ਮੁੜ ਕੇ ਸਹੁਰਿਆਂ ਤੋਂ ਵੀ ਨਹੀਂ ਮਿਲਿਆ ਜਾਂਦਾ।
ਨਾ ਉਹ ਵੀ ਚੰਗੇ ਟੱਕਰ ਜਾਣ ਕੋਈ ਫੇਰ ਤੇ ਮਿਲ ਪੈਂਦੀਆਂ ਵਾ, ਤੇ ਜੇ ਨਾ ਟੱਕਰਨ ਚੰਗੇ ਤੇ ਫੇਰ ਬਸ ਫੇਰ ਕੌਣ ਜਾਂਦਾ ਕਿਤੇ।
ਇਹ ਹਾਂ, ਇਹ ਤਾਂ ਗੱਲ ਹੈ ਵਾ। ਚਲੋ
ਚਲੋ ਮਹਾਰਾਜ ਇਹਨਾਂ ਨੂੰ ਚੰਗੇ ਟਕਰਾਵੇ ਸੱਚੇ ਪਾਤਸ਼ਾਹ।
ਆ ਵੇਲੇ ਘੜੀ
ਗੱਲ ਤੇ ਇਹ ਆ ਆ ਬਿਲਕੁਲ ਬਿਲਕੁਲ।
ਚਲੋ ਧੀਆਂ ਨੂੰ ਧੀਆਂ ਰਾਣੀਆਂ ਵਾ। ਆ ਨੀ ਮਹਾਰਾਜ ਇਹਨਾਂ ਨੂੰ ਚੰਗੇ ਹੀ ਰਹੇ।
ਅਸੀਂ ਤੇ ਆਪ ਆਂਦੇ ਆ ਵੀ ਚੱਲ ਮਨਪ੍ਰੀਤ ਵਾਸਤੇ ਕੋਈ ਚੰਗਾ ਲੱਭ ਜੇ ਤੇ ਅਸੀਂ ਕਰਾਂਗੇ।
ਹਰ ਕੋਈ ਸੋਚਦਾ ਹੀ ਆ ਮਾਪਾ ਵੀ ਚੰਗਾ ਹੀ ਲੱਭੇ, ਗਾੜੀ ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ।
ਠੀਕ ਆ, ਗਾੜੀ ਤੇ ਕਰਮਾਂ ਦੀਆਂ,
ਆ ਕਰਮਾਂ ਦੀਆਂ ਗੱਲਾਂ ਵੀ ਚੰਗਾ ਵੇਲਾ ਘੜੀ ਮੱਥਾ ਲੱਗੇ ਤੇ ਸਭ ਕੁਝ ਚੰਗਾ ਹੋ ਜਾਂਦਾ।
ਬਾਕੀ ਇਹ ਆ ਵੀ ਧੀਆਂ ਆਪਣੇ ਲੇਖ ਆਪੇ ਲਿਖਾ ਕੇ ਆਈਆਂ
ਇਹਨਾਂ ਦੇ ਕਰਮ ਇਹਨਾਂ ਦੇ ਨਾਲ ਵਾ।
ਆ, ਇਹਨਾਂ ਦੇ ਕਰਮ ਇਹਨਾਂ ਨਾਲ ਆਪ
ਚੱਲ ਮੈਂ ਚਾਹ ਬਣਾ ਲਾਂ ਫਿਰ।
ਬਣਾ ਲਾ ਪੁੱਤ,
ਬਣਾ ਲਾ।
ਹੂੰ।
ਚਾਹ ਨਾ ਪੁੱਤ ਬਣਾ, ਹੁਣ ਆਵੇ ਪੀ ਲਿਆ ਵਾ ਠੰਡਾ।
ਆਹੋ ਰਹਿਣ ਦੇ ਮਨਪ੍ਰੀਤ, ਆ ਜਾ
ਨਹੀਂ, ਹੁਣ
ਚੱਲ ਕੋਈ ਨਹੀਂ,
ਹੁਣ,
ਚਾਹ ਤੇ ਪੀਣੀ ਆ।
ਨਹੀਂ ਨਹੀਂ, ਆ ਜਾ, ਗੱਲਾਂ ਬਾਤਾਂ ਕਰੀਏ ਇੱਥੇ।
ਆ ਜਾ ਇੱਥੇ ਬਹਿ ਜਾ ਤੂੰ।
ਨਹੀਂ, ਮੈਂ ਬਸ ਪੰਜ ਮਿੰਟ ਲੱਗਣੇ, ਚਾਹ ਬਣਾ ਲਿਆਉਣੀ, ਫਿਰ ਗੱਲਾਂ ਬਾਤਾਂ ਕਰਦੇ।
ਆਈਆਂ ਹੀ ਹੁਣ ਦੋਵੇਂ ਸਹੇਲੀਆਂ ਸਹੇਲੀਆਂ। ਨਹੀਂ ਨਹੀਂ, ਚਾਹ ਨਾ ਮੇਰੀ ਧੀ ਬਣਾ।
ਚੱਲ ਬਣਾ ਲਿਆ, ਕੋਈ ਨੀ ਚਾਹ ਤੇ ਭੈਣ ਜੀ ਪੀਣੀ ਆ, ਕੋਈ ਗੱਲ ਨੀ ਫੇਰ ਕੀ ਆ,
ਚੱਲ ਕੋਈ ਨਹੀਂ, ਚਾਹ ਤੇ ਪੀਣੀ ਆ ਨਾ।
ਆ ਹੁਣ ਪੀ ਲਿਆ, ਚਲੋ।
ਕੋਈ ਗੱਲ ਨੀ।
ਵੇਟ ਕਰਨਾ ਵੀ ਕਿੰਨਾ ਔਖਾ ਵਾ, ਕਦੋਂ ਮੰਮੀ ਹੁਣੀ ਆਉਣਗੀਆਂ ਤੇ ਕਦੋਂ ਦੱਸਣਗੀਆਂ ਵੀ ਪਸੰਦ ਵਾ ਕਿ ਨਹੀਂ ਪਸੰਦ। ਸੁੱਖ ਨੇ ਤਾਂ ਸਾਰਾ ਕੁਝ ਵੇਖਿਆ, ਮੈਂ ਵੀ ਵੇਖੀ ਕਈ ਵਾਰੀ ਆਈ ਆ, ਮੰਮੀ ਨੇ ਨਹੀਂ ਨਾ ਵੇਖੀ, ਰਾਹ 'ਚ ਤੇ ਮੁੜ ਜਾਂਦੀ ਰਹੀ ਆ। ਮੈਨੂੰ ਤੇ ਬੜੀ ਸੋਹਣੀ ਲੱਗਦੀ ਗੋਲ ਮਟੋਲ ਜੀ। ਕਿੱਦਾਂ ਕਰਾਂ, ਫੋਨ ਕਰਾਂ ਕਿ ਨਾ ਕਰਾਂ ਮੰਮੀ ਨੂੰ, ਪੁੱਛਾਂ ਭਲਾ ਵੀ ਪਸੰਦ ਵਾ ਤੁਹਾਨੂੰ? ਪਰ ਏਦਾਂ ਨਹੀਂ ਨਾ ਮਜ਼ਾ ਆਉਂਦਾ, ਘਰ ਆਊਂਗੀ ਤੇ ਫੇਰ ਹੀ ਪੁੱਛੂੰਗੀ, ਫੇਰ ਸਗੋਂ ਵਧੀਆ ਲੱਗਦਾ ਵਾ ਕਿ ਪੁੱਛ ਕੇ ਵੀ ਕਿੱਦਾਂ ਦੀ ਲੱਗਦੀ ਆ, ਸੋਹਣੀ ਲੱਗਦੀ ਆ। ਮੈਨੂੰ ਤੇ ਬੜੀ ਸੋਹਣੀ ਲੱਗਦੀ ਗੋਲ ਮਟੋਲ ਜੀ। ਕੋਈ ਕੰਮ ਹੀ ਕਰ ਲੈਨੀ, ਇੰਨੇ ਚਿਰ ਵੇਟ ਵੀ ਨਹੀਂ ਹੁੰਦਾ ਬੰਦੇ ਦਾ।
ਮਨਪ੍ਰੀਤ, ਲਿਮਕਾ ਹੈ ਕਿ ਲੀਚੀ ਵਾਲਾ ਜੂਸ ਸੀ?
ਹਾਂ,
ਤੂੰ ਮੈਨੂੰ ਲਿਮਕਾ ਕਹਿ ਕੇ ਦਿੱਤਾ ਨੀ, ਲੀਚੀ ਵਾਲਾ ਜੂਸ ਦੱਸ ਹੈ।
ਡੈਡੀ ਸਾਡਾ ਜਿਹੜਾ ਨਾ ਲਿਮਕੇ ਨੂੰ ਲੀਚੀ ਵਾਲਾ ਜੂਸ ਹੀ ਕਹਿ ਦਿੰਦੇ ਹੁੰਦੇ ਆ।
ਅੱਛਾ, ਮੈਨੂੰ ਉਹਦਾ ਗੁੱਸਾ ਚੜ੍ਹਨ ਡਿਆ ਸੀ, ਮੈਂ ਕਿਹਾ ਮੈਂ ਇਹਨੂੰ ਕਹਿੰਨੀ ਆ ਨਾ।
ਪ੍ਰਾਹੁਣੇ ਨੂੰ ਪ੍ਰਾਹੁਣੇ ਨੂੰ ਜਦੋਂ ਪਿਆਉਣਾ ਹੋਵੇ ਨਾ ਕਦੀ, ਡੈਡੀ ਨੇ ਕਹਿਣਾ ਕੋਈ ਨੀ ਲੀਚੀ ਦਾ ਜੂਸ ਹੀ ਆ। ਫੇਰ ਜੇ ਪ੍ਰਾਹੁਣੇ ਨੇ ਕਹਤਾ ਨਹੀਂ ਮੈਂ ਲੀਚੀ ਦਾ ਜੂਸ ਨਹੀਂ ਪੀਣਾ, ਉਹਨੇ ਕਹਿਣਾ ਨਹੀਂ ਇਹ ਉਹ ਜਿਹੜਾ ਵਾ ਖੰਡ ਵਾਲਾ ਪਾਣੀ ਆ, ਇਹ ਸਰਬਤ ਵਾ, ਇਹ ਮੈਂਗੋ ਸ਼ੇਕ ਵਾ, ਏਦਾਂ ਇੱਕੋ ਚੀਜ਼ ਨੂੰ ਕਈ ਕਹਿੰਦੇ।
ਹਾਂ ਲੈ
ਹੁਣ ਆ ਵੇਖ, ਮੈਂ ਕਿਹਾ ਡੈਡੀ ਜੀ ਪਨੀਰ ਲੈ ਆਇਓ, ਤੇ ਡੈਡੀ ਨੇ ਦਬਾ ਦਬ ਭਿੰਡੀਆਂ ਤੋੜ ਕੇ ਰੱਖ ਦਿੱਤੀਆਂ ਲਿਆ ਕੇ।
ਅੱਛਾ, ਫੇਰ ਠੀਕ ਆ।
ਡੈਡੀ ਕਹਿੰਦੇ ਜੇ ਬਣਾਉਣੀਆਂ ਹੋਗੀਆਂ ਤਾਂ ਵੀ ਠੀਕ ਆ, ਨਹੀਂ ਤੇ ਲਿਫਾਫੇ ਚ ਪਾਈ ਤੇ ਉਹਨਾਂ ਨੂੰ ਦੇ ਦੀ।
ਹੈਂ? ਲੈ ਹਾਂ।
ਆਹੋ, ਤੇ ਮੈਂ ਕਿਹਾ ਵੀ
ਨਹੀਂ, ਰੋਟੀ ਤੇ ਨਹੀਂ ਆਪਾਂ ਖਾਣੀ, ਰੋਟੀ ਤੇ ਖਾ ਕੇ ਆਏ ਸੀ, ਚਾਹ ਚਾਹ ਪੀ ਲੈਂਦੇ ਘੁੱਟ ਘੁੱਟ।
ਤੂੰ ਸਾਰੇ ਜਣੇ ਘਰੋਂ ਖਾ ਕੇ ਹੀ ਆਉਂਦੇ ਹੁੰਦੇ।
ਨਹੀਂ ਨਹੀਂ, ਰੋਟੀ ਨਹੀਂ ਹੁਣ ਖਾਣੀ।
ਆਹੋ, ਉੱਥੇ ਤੂੰ ਮੇਰੇ ਅਹ, ਉਹ ਟਿਫਨ ਚੋਂ ਕੱਢ ਕੱਢ ਕੇ ਤੇ ਸਾਰਾ ਕੁਝ ਖਾ ਜਾਂਦੀ ਰਹੀ ਆ ਪੁੱਛਰੀ ਦੀ ਆ, ਹੁਣ ਤੂੰ ਸਾਡੇ ਘਰ ਆ ਕੇ ਤੇ ਪਖੰਡ ਕਰੀ ਜਾ।
ਨਹੀਂ, ਹੁਣ ਨਹੀਂ ਨਾ ਦਿਲ ਕਰਨ ਡਿਆ, ਉੱਥੇ ਤੇ ਖਾ ਲਈ।
ਸਭ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਹਾਂ ਹਾਂ।
ਕਿੱਥੇ ਚਲ ਗਈ ਆ? ਇੱਧਰ ਵੀ ਹੈ ਨਹੀਂ ਕਿਤੇ। ਕੁਛ ਨਹੀਂ, ਉਦੋਂ ਨੇਰ ਖਾਨਾ ਚੜਿਆ ਗੋਲੇ ਗੋਲੇ। ਲੈ ਆਇਓ, ਤੂੰ ਕਿਹੜਾ ਜੁੱਟੀ ਆ?
ਹਾਂ ਹਾਂ, ਮੈਂ ਨਾ ਬਾਅਦ ਚ ਫੋਨ ਕਰੂੰਗੀ। ਹਾਂ ਹੋ ਹਾਂ, ਠੀਕ ਆ ਠੀਕ ਆ, ਓਕੇ। ਹਾਂਜੀ, ਦੱਸੋ।
ਨਹੀਂ, ਤੂੰ ਬਾਹਰ ਫੋਨ ਤੇ ਲੱਗੀ ਆ, ਗੋਲੇ ਗੋਲੇ ਵੇ ਨੇਰ ਖਾਨਾ ਚੜਿਆ ਵਾ। ਉਹ ਲੀੜੇ ਕੱਪੜੇ ਤੇ ਮੇਰੇ ਨਾਲ ਲਾਉਣ ਵਾਲੇ ਆ ਸਾਰੇ ਹੀ ਅਜੇ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਵਿੱਚ ਬੋਲਣਾ ਜ਼ਰੂਰੀ ਹੁੰਦਾ ਵਾ? ਕਿ ਇਹਦਾ ਫੋਨ ਜ਼ਰੂਰੀ ਹੁੰਦਾ ਨਾ ਤੇ ਫੇਰ ਹੀ ਕੋਈ ਗੱਲ ਕਰਨ ਆਉਂਦਾ ਵਾ ਨਾ। ਮੈਨੂੰ ਪਤਾ ਵਾ ਘੱਟ ਬਹੁਤ ਜ਼ਿਆਦਾ ਚੜੀ ਆ, ਮੈਂ ਸਾਰਾ ਕੁਝ ਕਰਕੇ ਆਈ, ਟੈਂਕੀ ਟੂੰਕੀ ਭਰ ਆਈ ਸੀ।
ਤਾਂ ਵੀ ਚੰਗਾ, ਮੈਂ ਕਿਹਾ ਜੇ ਨਹੀਂ ਚਲੋ ਭਰੀ ਤੇ ਭਰ ਦਈਏਗਾ।
ਮੇਰੀ ਗੱਲ ਮੇਰੇ ਭੂਆ ਦੇ ਮੁੰਡੇ ਦਾ ਹੀ।
ਕਿਹਦਾ ਫੋਨ? ਅੱਛਾ ਅੱਛਾ। ਹਾਂ ਦੱਸ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ ਸੁੱਖ ਬਾਰੇ।
ਕੀ?
ਸੁੱਖ ਨੂੰ ਨਾ ਏਦਾਂ ਚੋਰੀ ਮੈਂ ਫੋਨ ਕਰਦਿਆਂ ਫੜਿਆ ਵਾ। ਪਤਾ ਨਹੀਂ ਕੀ ਪਤਾ ਕਿਹਨੂੰ ਡਈ, ਹੌਲੀ ਹੌਲੀ ਹੈਲੋ ਹੈਲੋ ਏਦਾਂ ਕਰਕੇ ਡਈ।
ਕਿਹਨੂੰ ਕਰਦੇ ਆ ਫੜਿਆ?